ਤਿੰਨ ਟਰਾਲੀਆਂ ਉਰੇ ਕੇਲਿਆਂ ਦੀਆਂ ਲੱਗੀਆਂ ਜੀ ਅੱਜ, ਤਿੰਨ ਟਰਾਲੀਆਂ।
ਸਮੋਸੇ ਵੀ ਵੀਰ ਖਾ ਰਹੇ ਸੀ, ਕਹਿੰਦੇ ਪਨੀਰ ਵਾਲੇ ਆ।
ਸਮੋਸੇ ਲੈ ਕੇ ਕੋਈ ਰੋਪੜ ਤੋਂ ਆਇਆ ਜੀ, ਕੋਈ ਸਮਰਾਲੇ ਤੋਂ ਲੈ ਕੇ ਆਇਆ, ਇੱਕ ਬੰਦਾ ਬੀਜੇ ਤੋਂ ਸਮੋਸੇ ਲੈ ਕੇ ਆਇਆ ਜੀ ਉਰੇ।
ਪੀਜੇ ਤੋਂ?
ਬੀਜੇ ਤੋਂ ਸਮੋਸੇ ਲੈ ਕੇ ਆਏ। ਟਰਾਲੀਆਂ ਸਰਹੰਦ, ਫਤਿਹਗੜ੍ਹ, ਪਟਿਆਲੇ ਤੱਕ ਤੋਂ ਟਰਾਲੀਆਂ ਆਈਆਂ ਜੀ, ਮਿੱਟੀ ਦੀਆਂ ਭਰ ਭਰ ਕੇ ਟਰਾਲੀਆਂ ਜੀ। ਇੱਥੇ ਜੋ ਪੰਜਾਬ ਖੜਾ ਇੱਕ ਦੂਜੇ ਦੇ ਨਾਲ ਜੀ। ਉਹ ਆ ਹੁਣ ਬਦਾਮਾਂ ਵਾਲੀ ਖੀਰ ਲੈ ਕੇ ਆਇਆ ਜੀ, ਕੋਈ ਜੂਸ ਲਈ ਫਿਰਦਾ, ਇੱਥੇ ਫਰੂਟੀਆਂ ਦੀਆਂ ਪੇਟੀਆਂ ਚੱਕੀ ਫਿਰਦੇ ਜੀ ਲੋਕ, ਵੀ ਆਪਣੇ ਜੋੜਾ ਜਿੰਨੇ ਜੋਗਾ ਹੈਗਾ ਪੂਰਾ ਪੰਜਾਬ ਇੱਕ ਦੂਜੇ ਨਾਲ ਖੜਾ ਤੇ ਪੰਜਾਬ ਨੇ ਆਪਣੇ ਆਪ ਨੂੰ ਬਚਾਇਆ ਜੀ। ਹੋਰ ਤਾਂ ਰੱਬ ਦੇ ਆਸਰੇ ਹੀ ਹੈ ਸਾਰਾ ਕੁਝ। ਆ ਇਹਨਾਂ ਲੋਕਾਂ ਦੇ ਸਿਰ ਤੇ ਹੈ ਜੀ। ਇਹ ਸਾਡਾ ਵੀ ਕੁਝ ਨਹੀਂ ਹੈਗਾ ਜੀ। ਮੈਂ ਤਾਂ ਕਹਿੰਦਾ ਵੀ ਅਸੀਂ ਵੀ ਚੌਧਰੀ ਹਾਂ ਅਸਲ ਦੇ ਵਿੱਚ। ਬੰਦੇ ਤਾਂ ਉਹ ਸਾਡੇ ਬਜ਼ੁਰਗ ਜਿਹੜੇ ਸਵੇਰ ਦੇ ਮੋਢਿਆਂ ਪਰ ਲੱਦ ਲੱਦ ਕੇ ਜੀ, ਮੋਢਿਆਂ ਪਰ ਲੱਦ ਲੱਦ ਕੇ ਥੈਲੇ ਲੈ ਕੇ ਆ ਰਹੇ ਆ ਬਜ਼ੁਰਗ।
ਬਜ਼ੁਰਗਾਂ ਦੀ ਵੀ ਕਮਾਲ ਆ ਵੈਸੇ। ਕੋਈ ਕਹਿੰਦਾ ਮੈਂ 87 ਸਾਲ ਦਾ, ਕੋਈ ਕਹਿੰਦਾ ਮੈਂ 67 ਸਾਲ ਦਾ, ਇਸੇ ਹਿਸਾਬ ਨਾਲ ਸਾਰੇ ਤੁਰੇ ਫਿਰਦੇ ਤੇ ਡਟੇ ਹੋਏ ਆ।
ਡਟੇ ਹੋ ਜੀ। ਸਵੇਰੇ ਨਾ ਉਰੇ ਇੱਕ ਬਜ਼ੁਰਗ ਸੀਗੇ, ਮੇਰੇ ਨਾਲ ਗਹਿਮਾ ਗਹਿਮੀ ਵੀ ਹੋਈ ਉਹਨਾਂ ਦੀ ਥੋੜੀ ਜੀ, ਪਰ ਉਹ ਤਜਰਬੇਕਾਰ ਇੰਨੇ ਤੇ ਆ ਬੰਨ ਬੰਨ ਗਏ ਜੀ ਉਹ ਬਜ਼ੁਰਗ।
ਤੁਹਾਨੂੰ ਮਹਿਸੂਸ ਹੋਇਆ ਬਾਅਦ ਚ ਵੀ ਬਾਪ ਬਾਪੇ ਹੁੰਦਾ?
ਮੈਨੂੰ ਤਾਂ 15 ਮਿੰਟ ਬਾਅਦ ਇਹ ਮਹਿਸੂਸ ਹੋ ਗਿਆ ਜੀ। ਮੈਂ ਉਹਨੂੰ ਬੁਲਾ ਕੇ ਗੋਡੀ ਹੱਥ ਲਾ ਕੇ ਮਾਫੀ ਮੰਗੀ ਸੀ ਉਹਨਾਂ ਤੋਂ।